ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਆ ਪਿੰਡ ਵਾਂ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਸ਼ਬਾਜਪੁਰ ਥੋੜੀ ਦੂਰੀ ਤੇ ਪਿੰਡ ਆ ਦੋਸਤੋ, ਸ਼ਬਾਜਪੁਰ, ਕਮਾਲਪੁਰਾ ਪਿੰਡ, ਭਗਵਾਨਪੁਰ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਹੈਗੇ ਆ। ਤੇ ਔਲਖ ਡੇਅਰੀ ਫਾਰਮ ਤੇ ਅੱਜ ਦੋਸਤੋ ਆਪਾਂ ਪਹੁੰਚੇ ਆ ਵੀਰ ਸ਼ੇਰੇ ਦੇ ਕੋਲ। ਤੇ ਵਾਂ ਪਿੰਡ ਤੁਸੀਂ ਖਾਸ ਵਿਜ਼ਿਟ ਕਰਨੀ ਆ, ਸ਼ਬਾਜਪੁਰ ਤੋਂ ਕੋਈ ਕਿਲੋਮੀਟਰ 1.5 ਕਿਲੋਮੀਟਰ ਦੀ ਦੂਰੀ ਆ ਪਿੰਡ ਵਾਂ ਦੀ। ਸਭ ਤੋਂ ਪਹਿਲਾਂ ਵੀਰ ਸ਼ੇਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੀ? ਠੀਕ ਠਾਕ ਸਭ?
ਬਹੁਤ ਵਧੀਆ ਸ਼ੇਰੇ ਵੀਰ, ਆਪਦੇ ਸੁਣਾ, ਠੀਕ ਠਾਕ ਵੀਰ?
ਸਭ ਵਧੀਆ ਜੀ, ਕਿਰਪਾ ਪਰਮੇਸ਼ਰ ਦੀ।
ਸ਼ੁਕਰ ਸ਼ੁਕਰ ਮਾਲਕ ਦਾ। ਤੇ ਵੀਰ ਸ਼ੇਰੇ, ਅੱਜ ਆਪਣੇ ਕੋਲ ਪਸ਼ੂ ਜਿੱਦਾਂ ਕਿ ਆਪਾਂ ਡਿਟੇਲ ਸਾਂਝੀ ਕੀਤੀ ਆ, 5 ਨਗ ਨੇ, 3 ਵਹਿੜਾਂ ਨੇ, 2 ਮੱਝਾਂ ਆਪਣੇ ਕੋਲ ਆ।
ਹਾਂਜੀ, ਹਾਂਜੀ, ਤਿੰਨ ਵਹਿੜਾਂ, ਇੱਕ ਆਪਣੇ ਕੋਲ ਮਤਲਬ ਕਿ 20 ਕੁ ਦਿਨਾਂ ਦੀ, 20 ਦੀ ਲਾ ਲਓ, ਮਹੀਨੇ ਦੀ ਮੈਂ ਸੂਈ ਲਾ ਲਓ, ਝੋਟੀ ਬਹੁਤ ਚੰਗੀ ਆ।
ਤੇ ਜੀ।
ਇੱਕ ਆਪਣੇ ਕੋਲ ਵੱਡੀ ਝੋਟੀ ਆ ਤੋਕੜ ਗੱਬਣ, ਬਹੁਤ ਵੱਡੇ ਕੱਦ ਕਾਠ ਦੀ।
ਤੋਕੜ ਗੱਬਣ ਵੀ ਆ ਗਈ ਆ। ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਇਹ ਐਨੀਮਲ ਹੋਣਗੇ, ਪਸ਼ੂ ਹੋਣਗੇ 5, ਤੇ ਆਪਾਂ ਡਿਟੇਲ ਇੱਕ ਪਾਸਿਓਂ ਸਟਾਰਟ ਹੋ ਜਾਂਦੇ ਆ, ਸ਼ੁਰੂਆਤ ਕਰਦੇ ਆ। ਬਾਕੀ ਮੌਸਮ ਥੋੜਾ ਮੀਂਹ ਕਣੀ ਦਾ, ਤੇ ਨਾਲ ਦੀ ਨਾਲ ਜਿੰਨਾ ਵੀ ਹੋ ਸਕਦਾ ਆਪਾਂ ਤੁਹਾਨੂੰ ਤਸੱਲੀ ਨਾਲ ਚੀਜ਼ ਦਿਖਾ ਦਿੰਦੇ ਆ। ਵੀਰ ਸ਼ੇਰੇ, ਸ਼ੁਰੂਆਤ ਕਰਦੇ ਆ ਕਿਹੜੇ ਪਾਸਿਓਂ?
ਇਧਰੋਂ ਲੱਗ ਪਈ ਆ ਜੀ ਆਪਾਂ।
ਆ ਜਾਓ ਜੀ। ਪਹਿਲੇ ਨੰਬਰ ਤੋਂ ਦੋਸਤੋ ਸ਼ੁਰੂਆਤ ਆਪਾਂ ਇਸ ਵਹਿੜ ਤੋਂ ਕਰ ਲੈਂਦੇ ਆ।
ਆ ਦੂਜਨ ਵੱਛੀ ਸੂਣ ਵਾਲੀ,
ਸੋ ਜਿਹੜੇ ਵੀਰ ਨੂੰ ਪਸੰਦ ਆਊਗੀ ਕਾਲ ਤੁਸੀਂ ਕਰ ਲਿਓ, ਜਿਹੜੇ ਵੀਰ ਲਾਈਵ ਦੇ ਵਿੱਚ ਜੁੜੇ ਕਾਲ ਬਾਅਦ ਵਿੱਚ ਕਰ ਲਿਓ। ਆ ਜਾਓ ਜੀ। ਪਹਿਲੇ ਨੰਬਰ ਤੇ ਵੀਰ, ਸੂਆ ਕਿੰਨਵਾਂ ਸੂੰਦੀ ਆ?
ਦੂਜਾ ਸੰਧੂ ਸਾਹਿਬ।
ਦੂਜਾ ਸੂਆ।
ਹਾਂਜੀ,
ਤੇ ਸਮਾਂ ਹਜੇ ਕਿੰਨਾ ਕੁ ਲੈ ਜੂ?
ਲੈ ਜੂ 10 ਦਿਨ ਲੈ ਜੂ ਸੰਧੂ ਸਾਹਿਬ। ਹਾਂ, ਥਣ ਚੱਡਾ ਬਹੁਤ ਚੰਗਾ ਬਣੂ।
ਠੀਕ ਹੈ ਜੀ। ਲਓ ਦੋਸਤੋ, 10 ਕੁ ਦਿਨ ਹਜੇ ਸਮਾਂ ਕੱਢਦੀ ਆ।
ਖੋਲ
ਦੂਜਾ ਸੂਆ ਵਹਿੜ ਨੇ ਸੂਣਾ। ਬਾਕੀ ਤੋਰ ਕੇ ਚਲਾ ਕੇ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾ ਦਿੰਨੇ ਆ। ਲੇਵੇ ਹਵਾਨੇ ਦੀ ਕਾਫੀ ਸਾਫ ਸੁਥਰੀ ਹੈ, ਢਿੱਲਾਂ ਢੁੱਲਾਂ ਦਰਸਾ ਰਹੀਆਂ ਵੀ ਘੱਟੋ ਘੱਟ ਵੀ 8-10 ਕੁ ਦਿਨ ਜਿਵੇਂ ਸਮਾਂ ਲੈ ਜੂਗੀ, ਹਵਾਨਾ ਲੇਵਾ ਸੋਹਣਾ ਬਣਾ ਕੇ ਤਿਆਰ ਕਰੂਗੀ।
ਥਣ ਮਈਆਂ ਵਾਲਾ ਲੱਗਾ ਸੰਧੂ ਸਾਹਿਬ, ਥਣ ਬਹੁਤ ਚੰਗਾ।
ਆ ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ
ਥੋੜੀ ਦੋਗਲੇ ਪੱਖੇ ਜਿਸ ਤਰ੍ਹਾਂ ਗਾੜੀ ਹੁਣ ਗਰਮੀ ਚੱਲਣੀ ਆ,
ਜੀ। ਲਿਆਓ ਜੀ, ਆਹ ਦੇਖੋ ਜੀ। ਠੀਕ ਆ ਜੀ। ਸੋ ਕ੍ਰੋਸ ਅੰਗ ਦੇ ਵਿੱਚ ਆ ਦੋਸਤੋ, ਜਿੱਦਾਂ ਕਿ ਅੱਗੇ ਸਮੇਂ ਨੂੰ ਵੇਖਦੇ ਹੋਏ ਬਹੁਤੇ ਵੀਰ ਡਿਸੀਜਨ ਲੈਂਦੇ ਆ ਵੀ ਇੱਕ ਕ੍ਰੋਸ ਅੰਗ ਦੇ ਵਿੱਚ ਪਸ਼ੂ ਖਰੀਦੀਏ। ਬਾਕੀ ਆ ਤੁਸੀਂ ਵੇਖ ਕੇ ਚੈੱਕ ਕਰ ਸਕਦੇ ਜੇ। ਥਣ ਤੁਹਾਨੂੰ ਬਹੁਤ ਵਧੀਆ ਕੁਆਲਿਟੀ ਵਾਲਾ, ਹੱਥੀ ਚਵਾਈ ਵਾਲਾ ਥਣ, ਹਾਈਟ ਮੀਡੀਅਮ ਮੰਨ ਕੇ ਕੋਈ ਵੀਰ ਸੌਦਾ ਕਰ ਲਿਓ। ਠੀਕ ਆ। ਆ ਲਓ
ਪਲੀ ਪਲੀ ਜੁੜੀ ਚੰਗੀ ਆ।
ਜੀ। ਪਲੀ ਗੁਲੀ ਪੂਰੀ ਚੰਗੀ ਆ ਦੋਸਤੋ, ਸਿਹਤ ਵੱਲੋਂ ਵੇਖੀਏ ਤੇ ਪੂਰੀ ਸਟਰਕਚਰ ਵੇਖੀਏ ਤੇ ਪੂਰੀ ਨਿੱਗਰ ਆ ਕਰਮਾਂ ਵਾਲੀ। ਠੀਕ ਆ।
ਥਣ ਵਿਖਾ ਦਿਓ ਕਰੀ
ਆ ਲਓ ਜੀ। ਠੀਕ ਆ ਜੀ। ਬਾਕੀ ਵੀਰ ਸ਼ੇਰੇ, ਬਾਕੀ ਤਿੱਪਣ ਦੀ ਤਾਂ ਕੋਈ ਉਹ ਗੱਲ ਨਹੀਂ ਵੀ ਆਪਦੀ ਤਸੱਲੀ ਆਪਣੀ, ਤੇ ਕੋਈ ਵੀਰ ਆਨਲਾਈਨ ਸੌਦਾ ਕਰਦਾ।
ਸੰਧੂ ਸਾਹਿਬ। ਆਪਾਂ ਤਿੱਪ ਕੇ ਲਈ ਆ, ਤਿੱਪ ਕੇ ਆਪਾਂ ਗਾਂਹ ਦੇ ਦੇਣੀ ਆ। ਬਾਕੀ ਤਿੱਪਣ ਤੁੱਪਣ ਬਹੁਤ ਚੰਗੀ ਆ, ਪੋਲੀ।
ਠੀਕ ਹੈ ਵੀਰੇ।
ਹਾਂਜੀ,
ਲਓ ਦੋਸਤੋ, ਤਿੱਪਣ ਤਪਾਈ ਵੀਰਾਂ ਦਾ ਬਿਲਕੁਲ ਪੋਲੀ ਆ। ਜਿੱਦਾਂ ਮਰਜ਼ੀ ਕੋਈ ਵੀਰ ਆਨਲਾਈਨ ਸੌਦਾ ਕਰਦਾ, ਘਰੇ ਆਣ ਕੇ ਕਰਦਾ, ਜਿੱਦਾਂ ਮਰਜ਼ੀ ਕਿਸੇ ਵੀਰ ਦੀ ਇੱਛਾ ਹੈਗੀ ਉਵੇਂ ਆਪਦਾ ਤੁਸੀਂ ਸੌਦਾ ਕਰ ਲਿਓ।
ਜੇ ਕਿਸੇ ਵੀਰ ਨੇ ਆਨਲਾਈਨ ਤਸੱਲੀ ਕਰਨੀ ਹੋਊਗੀ ਤਾਂ ਕੋਈ ਨਹੀਂ, ਆਨਲਾਈਨ ਵੀ ਤਸੱਲੀ ਕਰਾ ਦਿਆਂਗੇ ਤਿੱਪ ਕੇ।
ਆ ਬਿਲਕੁਲ ਜੀ, ਬਿਲਕੁਲ। ਲਓ ਜੀ, ਠੀਕ ਆ। ਸੋ ਵੈੜ ਚੰਗੀ ਆ ਦੋਸਤੋ।
ਲੈ ਵਿਖਾ ਦਿਓ ਇੱਕ।
ਬਾਕੀ ਆਹ ਬਾਡੀ ਸਟਰਕਚਰ ਆ, ਥਣ ਭਾਂਡੇ ਦੀ ਕਾਫੀ ਸਾਫ ਸੁਥਰੀ ਆ ਤੇ 8-10 ਕੁ ਦਿਨ ਹਜੇ ਸਮਾਂ ਲੈ ਜਾਊਗੀ, ਠੀਕ ਆ ਜੀ। ਇੱਕ ਵਾਰੀ ਫੇਰ ਕਨਫਰਮ ਕਰ ਦਿੰਨੇ ਆ।
ਦੁੱਧ ਵਾਲੀ ਆ ਵਛੀ।
ਤੇ ਬਾਕੀ ਸ਼ੇਰੇ ਵੀਰ ਮੁੱਲ ਕੀ ਰਹੂਗਾ ਇਹਦਾ?
ਮੁੱਲ ਤੇ ਸੰਧੂ ਸਾਹਿਬ ਇਹਦਾ ਕਰਾਂਗੇ ਆਪਾਂ 55,000 ਰੁਪਈਆ।
55।
ਹਾਂਜੀ, 50 ਦੀ ਹਾਂ ਨਾ ਕਰ ਦਿਆਂਗੇ, 50 ਦੀ ਕਰ।
ਯੈਸ ਨੋ 50 ਹੋਊਗੀ। ਠੀਕ ਹੈ ਜੀ,
ਬਾਕੀ ਚੋਣ ਚਾਣ ਬਹੁਤ ਚੰਗੀ ਨਿਕਲੂਗੀ, ਦੁੱਧ ਵੀ ਵਛੀ 18-19 ਕਿਲੋ ਭਰੀ ਜਾਊਗੀ ਸੌਖਾ ਹੀ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, 50,000 ਜਿਹੜਾ ਲਾਸਟ ਲੈਣ ਦੇਣਾ ਯੈਸ ਨੂੰ ਉਹ 50,000 ਆ, ਠੀਕ ਆ। ਸੋ ਵੈੜ ਪਸੰਦ ਆ ਜਾਊਗੀ, ਚੰਗੀ ਆ ਕਰਮ ਵਾਲੀ ਜਿੰਨੇ ਵੀ ਆ ਨਿੱਗਰ ਆ।
ਵਿਖਾ ਦਿਓ ਥਣ ਤੁਹਾਨੂੰ ਵਿਖਾ ਦਿਓ।
ਥੋੜਾ ਜਿਹਾ ਇਹਨੂੰ ਹਿਲਾ ਦਈਏ ਇੱਕ ਪਾਸੇ।
ਅਬ ਤਾਂ
ਆ ਲਓ, ਆ ਲਓ
ਲੇਵਾ ਇਹ ਤਾਂ ਭਰਨਾ ਹੀ ਸ਼ੁਰੂ ਕੀਤਾ ਵਛੀ ਨੇ, ਚੰਗੀ ਬਣੂਗੀ।
ਲਓ ਜੀ। ਠੀਕ ਆ। ਲੈ ਵੀ ਸ਼ੇਰੇ ਵੀਰ, ਅੱਗੇ ਸੈਕਿੰਡ ਨੰਬਰ ਤੇ ਜਿਹੜੀ ਆਪਣੇ ਕੋਲ ਅਗਲੀ ਵੈੜ ਆ, ਇਹਦੀ ਡਿਟੇਲ ਕਰਿਓ ਸਾਂਝੀ।
ਇਹਨੇ ਪਹਿਲੇ ਸੂਏ ਸੂਣਾ ਸੰਧੂ ਸਾਹਿਬ, ਪਹਿਲਾ ਸੂਆ, ਦੋਂਦੀ ਵੱਛੀ ਹੈ।
ਪਹਿਲਾ ਸੂਆ ਸੂਣਾ ਤੇ ਦੋਂਦੀ ਆ।
ਹਾਂਜੀ, ਦਿਨ ਕੋ ਲੈ ਜਾਊਗੀ, 2 ਲੈ ਜੇ, 4 ਲੈ ਜੇ, ਹਫਤਾ ਲੈ ਜੇ, ਇੱਥੇ ਕੀ ਖੜੂਗੀ।
ਲਓ ਵੀ ਦੋਂਦੀ ਵੱਛੀ ਆ ਦੋਸਤੋ। ਓਕੇ, ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਆਲਮੋਸਟ ਤਿਆਰੀ ਤੇ ਆ, ਬਾਕੀ 3-4 3-4 ਕੁ ਦਿਨ ਇੱਥੇ ਕੁ ਸਮਾਂ ਲੈ ਕੇ ਜਾਂਦੀ ਆ। ਨਵੀਂ ਵੱਛੀ ਆ, ਦੰਦਾਂ ਦੇ ਵਿੱਚੋਂ ਦੋਂਦੀ ਆ ਤੇ
ਸੰਧੂ ਸਾਹਿਬ, ਗੱਡੀ ਗੁੱਡੀ ਦੇ ਆਉਣ ਕਰਕੇ ਉਸ ਤਰ੍ਹਾਂ ਤਾਂ ਭਾਵੇਂ ਵੱਛੀ ਦਿਨ ਲੈ ਹੀ ਜਾਵੇ ਕਿਸੇ ਵੇਲੇ, ਤੁਹਾਨੂੰ ਪਤਾ ਵੀ ਡੰਗਰ ਆਇਆ ਗੱਡੀ ਤੇ ਆਉਣ ਕਰਕੇ ਫਿਰ ਸੂ ਪੈਂਦਾ ਕਿਸੇ ਵੇਲੇ।
ਠੀਕ ਹੈ ਜੀ। ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ,
ਤੇ ਬਾਕੀ ਦੋਸਤੋ ਕੱਦ ਵੀ ਸੋਹਣਾ ਹੈ ਵੈੜ ਦਾ, ਬਾਕੀ ਫੇਸ ਕੁਆਲਿਟੀ ਤੁਸੀਂ ਵੇਖ ਕੇ ਚੈੱਕ ਕਰੋ, ਕਾਫੀ ਸੋਹਣੀ ਫੇਸ ਕੁਆਲਿਟੀ ਆ।
ਕੱਦ ਕਾਠ ਵਾਲੀ ਆ, ਵੱਡੀ ਵਹਿੜ ਆ ਪੂਰੀ,
ਛੋਟੇ ਜਿਹੇ ਕੰਨ, ਬਿਲਕੁਲ ਪਤਲਾ ਜਿਹਾ ਫੇਸ ਆ, ਕੱਦ ਕਾਠ ਉੱਚਾ, ਕੋਈ ਵੀਰ ਦੂਰੋਂ ਨੇੜੋਂ ਨੇੜਿਓਂ ਸੌਦਾ ਕਰਦਾ ਤੇ ਵੱਡੇ ਕੱਦ ਦੇ ਵਿੱਚ ਆ, ਠੀਕ ਆ।
ਪੂਰੇ ਵੱਡੇ ਕੱਦ ਕਾਠ ਦੀ ਆ।
ਬਾਕੀ ਉਮਰ ਦੇ ਹਿਸਾਬ ਨਾਲ ਆਪਾਂ ਵੇਖੀਏ ਤੇ ਗਾਂ ਹਜੇ ਵਧਣਾ ਫੁੱਲਣਾ ਹੈ ਬੱਚੀ ਨੇ, ਦੋਂਦੀ ਆ, ਜਵਾਨ ਹੁੰਦੇ ਤੱਕ ਪਸ਼ੂ ਦੋਸਤੋ ਵੱਧਦਾ ਹੀ ਆ, ਠੀਕ ਆ ਜੀ।
ਬਸ ਪੁੱਤ, ਬਸ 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 ਬਸ।
ਬਾਕੀ 2 4 3 4 ਕੁ ਦਿਨ ਐਸਟੀਮੇਟ ਕੋਈ ਮੰਨ ਕੇ ਤੁਸੀਂ ਸੌਦਾ ਕਰ ਲਿਓ। ਬਣਾ ਥਣਾ ਕਰਮ ਵਾਲੀ ਦਾ ਕਾਫੀ ਸੋਹਣਾ ਕੰਪੈਕਟ ਜਿਹਾ ਆਰਡਰ ਆ, ਫਿਕਸ ਆਰਡਰ ਆ। ਬਾਕੀ ਥਣ ਤੁਹਾਨੂੰ ਪੂਰਾ ਹੱਥੀ ਚੁਬਾਈ ਦਾ ਨਿਕਲ ਕੇ ਸਾਹਮਣੇ ਆ ਜਾਊਗਾ। ਤੇ ਆਹ ਦੇਖੋ ਜੀ, ਠੀਕ ਆ ਜੀ। ਸੋ ਖੂਬਸੂਰਤ ਬੱਚੀ।
ਇਹ ਨਵੇਂ ਥਾਂ ਆਈਆਂ, ਆਪਣੇ ਤੋਂ ਵੀ ਡਰਦੀਆਂ ਮੱਛੀਆਂ।
ਹਾਂਜੀ ਹਾਂਜੀ ਬਿਲਕੁਲ। ਲਓ ਜੀ, ਸੋ ਕੁਆਲਿਟੀ ਵੇਖ ਕੇ ਦੋਸਤੋ ਚੈੱਕ ਕਰੋ, ਠੰਡੀ ਧੀਰੀ ਸੀਲ ਸਲੱਗ, ਠੀਕ ਹੈ ਜੀ।
ਬਾਕੀ ਸੀਲ ਸਾਊ ਇਤਨਾ ਭਾਵੇਂ ਤੇ ਪੀ ਜਾਓ ਸੰਧੂ ਸਾਹਿਬ।
ਲਓ ਜੀ, ਜਿੱਦਾਂ ਮਰਜ਼ੀ ਤਸੱਲੀ ਕਰੀ ਚਲੋ, ਨਵੀਂ ਬੱਚੀ ਆ ਬਹੁਤੇ ਵੀਰ।
ਜਾਤ ਬਰੀਡ ਵੀ ਪੂਰੀ ਆ।
ਹਾਂ ਬਿਲਕੁਲ ਬਿਲਕੁਲ। ਸੋ ਨਸਲ ਬਰੀਡ ਪੂਰੀ ਆ ਦੋਸਤੋ, ਠੀਕ ਆ। ਬਾਕੀ ਜਿਹੜਾ ਕੋਈ ਵੀਰ ਅੱਗੇ ਚਾਹਵਾਨ ਆ, ਚੰਗਾ ਪਸ਼ੂ ਲੱਭ ਰਹੇ ਹੋ ਤੇ ਨਵਾਂ ਪਸ਼ੂ ਲੱਭ ਰਹੇ ਹੋ ਤੇ ਉਹਨਾਂ ਵੀਰਾਂ ਲਈ ਪਹਿਲ ਕਦਮੀ ਹੋਊਗੀ ਇਹਨੂੰ ਖਰੀਦਣ ਦੀ, ਤੇ ਜ਼ਰੂਰ ਤੁਸੀਂ ਸੰਪਰਕ ਕਰ ਲਿਓ। ਤੇ ਕੱਦ ਸੋਹਣਾ ਬੱਚੀ ਦਾ, ਪਸੰਦੀਦਾਰ ਆ ਪੂਰਾ, ਠੀਕ ਆ ਜੀ। ਤੇ ਥਣ ਚੱਡੇ ਦੀ ਵੀ ਪੂਰੀ ਖਬਰਦਾਰ। ਲਓ ਜੀ, ਠੀਕ ਆ।
ਬਹੁਤ ਨਿਆਰੀ ਵੱਛੀ।
ਲਓ ਜੀ, ਸੋ ਥਣ ਦੀ ਕੁਆਲਿਟੀ ਵੇਖੋ, ਠੀਕ ਹੈ ਜੀ।
ਬਸ ਪੁੱਤ ਏ
ਸੋ ਹਵਾਨਾ ਲੇਵਾ ਦੋਸਤੋ ਓਨਾ ਹੀ ਗਾਂ ਨੂੰ ਤੇ ਓਨਾ ਹੀ ਪਛਾਣ ਨੂੰ ਬਣਾ ਕੇ ਤਿਆਰ ਕੀਤਾ ਕਰਮ ਵਾਲੀ ਨੇ।
ਪੁੱਤ।
ਤੇ ਸ਼ੇਰੇ ਵੀਰ, ਮੁੱਲ ਵਾਲੀ ਕੀ ਰਹੂਗੀ, ਕੀ ਲੈਣੇ ਦੇਣੇ ਕਰਦੇ ਇਹਦੇ?
ਮੁੱਲ ਤੇ ਸੰਧੂ ਸਾਹਿਬ ਇਹੋ ਜਿਹੀ ਵੱਛੀ ਦਾ ਮੰਨ ਲਓ ਭਾਵੇਂ 60 65 ਦੀ ਵੀ ਵੇਚ ਲਈਏ, ਆਪਾਂ 60 ਮੁੱਲ ਕਰਾਂਗੇ ਤੇ 55,000 ਦੀ ਵੱਛੀ ਦੇ ਦਿਆਂਗੇ।
ਹਾਂਜੀ, 55 ਦੀ ਵੀ ਹਾਂ ਨਾ ਵਿੱਚੋਂ ਮਾਨਤਾਨ ਵੀ ਜ਼ਰੂਰੀ ਕਰਨੇ ਆ ਭੈਣ ਭਰਾ ਸੱਜਣ ਤਾਂ ਇਹਦਾ।
ਹਾਂਜੀ, ਮਾਨ ਤਾਨ ਛੋਟ ਛੱਪਾ ਹੋ ਜਾਊਗਾ, ਬਾਕੀ ਮਾਲ ਦਾ ਮੁੱਲ ਤੁਹਾਨੂੰ ਪਤਾ ਜਿਸ ਤਰ੍ਹਾਂ ਦਾ ਹੁਣ ਹੈਗਾ ਉਸ ਤਰ੍ਹਾਂ ਦਾ ਆਪਾਂ ਨੂੰ ਕਰਨਾ ਪੈਣਾ।
ਠੀਕ ਹੈ ਜੀ, ਬਿਲਕੁਲ ਬਿਲਕੁਲ।
ਵੱਛੀ ਬਹੁਤ ਚੰਗੀ ਹੈ,
ਵੱਛੀ ਦੋਸਤੋ ਖਰੀ ਆ, ਠੀਕ ਹੈ ਜੀ, ਕੋਈ ਸ਼ੱਕ ਨਹੀਂਗਾ ਵੀ, ਠੀਕ ਹੈ ਜੀ, ਕਿਸੇ ਵੀਰ ਨੇ ਦੂਰੋਂ ਨੇੜੇ ਆਉਣਾ, ਇੱਥੇ ਆਣ ਕੇ ਕਿਸੇ ਵੀਰ ਦੇ ਜਚੇ ਨਾ ਸੌਦਾ ਤੇ।
20 ਪਲੱਸ ਸੰਧੂ ਸਾਹਿਬ ਪਹਿਲਾਂ ਨਹੀਂ ਕਰ ਜੂਗੀ ਵੱਛੀ ਜੇ ਸੇਵਾ ਕਰੂ ਅਗਲਾ ਤੇ, ਸੇਵਾ ਦੇ ਨਾਲ।
ਠੀਕ ਹੈ ਜੀ, ਆ ਬਿਲਕੁਲ ਜੀ, ਸੇਵਾ ਦਾ ਹੀ ਹੈ ਜੀ, ਸੇਵਾ ਦਾ ਮੇਵਾ, ਬਿਲਕੁਲ ਸਹੀ ਗੱਲ ਆ, ਬਿਲਕੁਲ ਜੀ ਬਿਲਕੁਲ।
ਪੰਜਾਬ ਬਰੀਡ ਚੰਗੀ ਸੇਵਾ ਦੇ ਨਾਲ।
ਵੱਛੀ ਚੰਗੀ ਹੈ ਦੋਸਤੋ ਤੇ 55,000 ਲੈਣ ਦੇਣ ਲਾਸਟ ਆ ਤੇ ਉਹਦੇ ਚੋਂ ਛੋਟ ਛੱਪਾ ਹੋ ਜੂ ਮੌਕੇ ਤੇ, ਮਾਨਤਾਨ ਹੋ ਜੂਗਾ, ਠੀਕ ਆ। ਤੇ ਬਾਕੀ ਜਿੰਨੀ ਵੀ ਆ ਕਰਮਾਂ ਵਾਲੀ ਸਾਫ ਸੁਥਰੀ ਆ, ਚੰਗੀ ਆ, ਥਣ ਭਾਂਡੇ ਦੀ ਨਿੱਗਰ, ਠੀਕ ਆ ਜੀ, ਬਾਡੀ ਵੀ ਪੂਰੀ ਆ, ਫਿੱਟ ਫਾਟ ਆ, ਕੱਦ ਸੋਹਣਾ, ਤੇ ਜਿਹੜੇ ਵੀਰ ਨੂੰ ਜਚੂਗੀ ਸੌਦਾ ਕਰ ਲਿਓ। ਤੇ ਤੀਸਰੇ ਨੰਬਰ ਤੇ ਜਿਹੜੀ ਵੀਰ ਸ਼ੇਰੇ ਆਪਣੇ ਕੋਲ ਇਹ ਵਹਿੜੇ ਸੂਈ ਆ।
ਸੂਈ ਹੈ ਸੰਧੂ ਸਾਹਿਬ, ਦੂਜਾ ਸੂਆ ਸੂਈ ਹੈ।
ਠੀਕ ਹੈ ਜੀ। ਲਓ ਦੋਸਤੋ, ਇਹ ਵਹਿੜ ਸੂਈ ਆ ਤੇ ਸੂਆ ਦੂਜਾ। ਅੱਜ ਕਿੰਨਾ ਕੁ ਸਮਾਂ ਹੋ ਗਿਆ ਇਹਨੂੰ ਸੂਈ ਨੂੰ?
ਹਾਂਜੀ, ਦੂਜਾ ਸੂਈ ਨੂੰ ਸਾਨੂੰ 15 ਦਿਨ ਹੋ ਗਏ।
ਠੀਕ ਹੈ ਜੀ, 15 ਕੁ ਦਿਨਾਂ ਦੀ ਸੂਈ ਆ ਤੇ ਬੱਚਾ ਮਗਰ ਤੇ
ਹਾਂਜੀ, ਵੱਛੀ ਆਈ, ਵੱਛੀ ਬਹੁਤ ਚੰਗੀ ਆ, ਅਲੋਕਾਰ ਜਿਹਨੂੰ ਆਪਾਂ ਕਹਿ ਸਕਦੇ ਹਾਂ, ਬਹੁਤ ਜ਼ਿਆਦਾ ਅਲੋਕਾਰ,
ਪੂਰੀ ਜ਼ਬਰਦਸਤ ਆ, ਪੂਰੀ ਜਬਰਨ ਦੋਸਤੋ ਮਗਰ ਬੱਚੀ ਆ, ਬੱਚੀ ਵੀ ਤੁਹਾਨੂੰ ਦਿਖਾਵਾਂਗੇ, ਬਹੁਤ ਖੂਬਸੂਰਤ।
ਗਾਂ ਦੇ ਨਾਲੋਂ ਵੀ ਅਲੋਕਾਰ ਵੱਛੀ ਆ।
ਠੀਕ ਹੈ ਜੀ,
ਮੰਨ ਲਓ ਜੇ ਕੋਈ ਭੈਣ ਭਰਾ ਸਾਂਭੂਗਾ ਤੇ ਗਾਂ ਦੇ ਅਗਲੇ ਸੂਏ ਦੇ ਨਾਲ ਹੀ ਵੱਛੀ ਸਵਾ ਸਕਦਾ।
ਬਿਲਕੁਲ ਜੀ ਬਿਲਕੁਲ, ਉਹ ਵੀ ਆਪਾਂ ਵੀਰਾਂ ਨੂੰ ਦਿਖਾਵਾਂਗੇ ਪੂਰੀ।
ਉਹ ਦਿਖਾਵਾਂਗੇ ਜੀ
ਦੁੱਧ ਹੀ ਤੁਸੀਂ ਦੱਸਿਆ ਵੀ ਚੰਗਾ ਖਾਸਾ ਪਿਆਉਂਦੇ ਰਹੇ ਜਿੱਥੋਂ ਵੀ ਆਈ ਆ ਤੇ।
ਦੁੱਧ। ਸੰਧੂ ਸਾਹਿਬ ਦੁੱਧ ਵਾਲਾ ਤੇ ਲੋਕਾਂ ਹਨਾ ਜੇ ਸਾਰਾ ਉਹਨੂੰ ਪਿਆਉਂਦੇ ਤੇ ਮੁੜ ਕੇ ਰੱਖਦੇ ਕੀ ਆ, ਇੱਕ ਟਾਈਮ ਦਾ 4 ਕਿਲੋ ਘਰ ਵਾਲੇ ਨੂੰ ਦੁੱਧ ਹੀ ਪਿਆਉਂਦੇ ਰਹੇ ਆ।
ਹਾਂ ਹਾਂ, ਵਾਹ ਜੀ ਵਾਹ,
ਤੇ ਨਾਲੇ ਤੁਹਾਨੂੰ ਵਿਖਾਉਣੇ, ਤੁਸੀਂ ਦੱਸੋਗੇ ਆਪ ਵੀ ਵਾਕਿਆ ਹੀ ਪਿਆਇਆ।
ਬਿਲਕੁਲ ਜੀ ਬਿਲਕੁਲ ਬਿਲਕੁਲ। ਸੋ ਦੋਸਤੋ ਬਾਕੀ ਸਿਹਤ ਤੋਂ ਹੀ ਪਤਾ ਲੱਗ ਜੂਗਾ, ਵੱਛੀ ਤੁਹਾਨੂੰ ਦਿਖਾਵਾਂਗੇ, ਬਹੁਤ ਖੂਬਸੂਰਤ ਵੱਛੀ ਤਿਆਰ ਕਰ ਰਹੇ ਆ, ਮਤਲਬ ਕਿ ਚੰਗੀ ਸੇਵਾ ਦੇ ਵਿੱਚੋਂ ਆਈ ਆ ਵੱਛੀ, ਬਹੁਤ ਚੰਗੀ ਸੰਭੀ ਸੁੰਭੀ ਆ, ਠੀਕ ਆ।
ਬਸ ਪਤਾ ਹੋ ਜਾ।
ਅੱਜ 15 ਕੁ ਦਿਨਾਂ ਦਾ ਸਮਾਂ ਦੱਸਿਆ ਜੀ, ਤੇ ਹੁਣ ਦੁੱਧ ਇਹਦੇ ਥੱਲੇ ਆਪਾਂ ਕਿੰਨਾ ਚਵਾ ਦਾਂਗੇ ਜੀ?
ਹਾਂਜੀ, 15 ਦਿਨ ਹੋ ਗਏ ਜੀ। ਸੰਧੂ ਸਾਹਿਬ ਜੇ ਤਾਂ ਦੁੱਧ ਚਵਾਈ ਦਾ ਤਾਂ ਭਾਵੇਂ 22 ਤੇ ਹੀ ਆਪਾਂ ਕਹੀਏ, 20 ਕਿਲੋ ਦੁੱਧ ਆਪਾਂ ਚਵਾ ਕੇ ਦੇਵਾਂਗੇ ਆਪਣੇ ਘਰ ਦਾ, ਭਾਵੇਂ ਕੋਈ ਭੈਣ ਭਰਾ 2 ਦਿਨ ਚੋਲੇ, 3 ਦਿਨ ਚੋਲੇ, 20 ਕਿਲੋ ਦੁੱਧ ਇਸ ਵੇਲੇ ਇਹਦੇ ਕੋਲ ਤਿਆਰ ਜੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ, 20 ਕਿਲੋ ਦੁੱਧ ਜਿਹੜਾ ਹਾਜ਼ਰ ਆ ਇਸ ਟਾਈਮ ਇਸ ਵੈੜ ਦੇ ਥੱਲੇ, ਦੂਸਰਾ ਸੂਆ ਸੂਈ ਆ ਤੇ ਡਿਟੇਲ ਤੁਹਾਨੂੰ ਮਿਲ ਚੁੱਕੀ ਆ। ਬਾਕੀ ਵੱਛੀ ਇੱਕ ਇਹਦੇ ਮਗਰੋਂ ਆਪਾਂ ਤੁਹਾਨੂੰ ਦਿਖਾਵਾਂਗੇ ਤਸੱਲੀ ਦੇ ਨਾਲ। ਸੋ ਕਿਸੇ ਵੀਰ ਨੇ ਖਰੀਦਣੀ ਆ ਤੇ ਜ਼ਰੂਰ ਤੁਸੀਂ ਹੱਥ ਪਾ ਸਕਦੇ ਜੇ।
ਬਸ ਪੁੱਤ ਇੰਨੀ ਕਾਲੀ ਪਿੰਨੀ ਆ ਤੂੰ।
ਬਾਕੀ ਆਰਡਰ ਦੀ ਕੁਆਲਿਟੀ ਆ ਹੈਗੀ ਆ ਤੇ ਸਮਾਂ ਤੁਸੀਂ ਨੋਟ ਕਰ ਹੀ ਲਿਆ ਨਾਲ, ਠੀਕ ਆ ਜੀ।
ਆ ਜਾਓ ਸੰਧੂ ਸਾਹਿਬ ਖਾਈਏ ਵੱਛੀ ਹੁਣ।
ਆਹ ਲਓ ਜੀ,
ਹਾਂ ਤਾਂ ਮੀਂਹ ਦਾ ਕਰਕੇ ਗਿੱਲੀ ਹੈਗੀ, ਲਿਸ਼ਕ ਲਿਸ਼ਕੀ ਬੜੀ ਵੱਛੀ ਦੀ।
ਹਾਂ ਹਾਂ, ਆਹ ਲਓ ਜੀ,
ਵਿਖਾਓ ਵੱਛੀ ਇੱਕ ਵਾਰੀ
ਲਓ ਜੀ। ਸੋ ਬੱਚਾ ਵੇਖੋ ਦੋਸਤੋ, ਠੀਕ ਹੈ ਜੀ, ਚੌੜੇ ਪਿੱਠ ਪੁੜੇ ਦੇ ਵਿੱਚ, ਵੇਲ ਵੂਲ ਦੀ ਵੇਖੋ ਵੱਛੀ ਕਿੱਡੀ ਲੰਮੀ ਆ, ਬਹੁਤ ਖੂਬਸੂਰਤ ਬੱਚਾ, ਠੀਕ ਹੈ ਜੀ।
ਪੁੱਤ, ਪਰੇ ਹੋ ਜਾ ਤੂੰ ਮਾੜਾ। ਵੇਖੋ ਲੰਮੀ ਗੱਡੀ ਆ।
ਕੋਈ ਅੱਗੇ ਕੋਈ ਵੀਰ ਹੋਰ ਨਿਗਰਾਨੀ ਦੇ ਨਾਲ ਸਾਂਭ ਲੂਗਾ ਤੇ ਦੋਸਤੋ ਕੋਈ ਜਿਵੇਂ ਆਪਾਂ ਨਾਰਮਲੀ ਕਹਿੰਦੇ ਵੀ ਚੰਗੀ ਸੇਵਾ ਲਈ ਕਿ 11-12 ਮਹੀਨਿਆਂ ਦੇ ਲਵਾਉਣ ਦੇ ਬੱਤਰ ਹੋ ਜੂਗੀ ਵੱਛੀ।
ਵੇਖੋ ਸੰਧੂ ਸਾਹਿਬ
ਆਹ ਲਓ, ਬਹੁਤ ਖੂਬਸੂਰਤ, ਠੀਕ ਆ। ਬਾਕੀ ਥਣ ਕੁਆਲਿਟੀ ਇੱਕ ਵਾਰੀ ਵੀਰ ਸ਼ੇਰੇ ਇੱਥੇ ਰੋਕ ਲਿਆ ਜੀ, ਇੱਕ ਵਾਰੀ ਜ਼ਰੂਰ ਦਿਖਾ ਦਈਏ ਬੈਠ ਦੀ ਆਪਾਂ।
ਵਿਖਾਓ ਜੀ, ਵਿਖਾਓ।
ਆਹ ਲਓ ਵੀ ਦੋਸਤੋ, ਕਰੋ ਚੈੱਕ।
ਚੋਣ ਚਾਣ ਬਹੁਤ ਚੰਗੀ ਸੰਧੂ ਸਾਹਿਬ।
ਆਹ ਲਓ ਜੀ, ਆਹ ਲਓ ਜੀ, ਠੀਕ ਆ ਜੀ।
ਫਲਾਂ ਫਲਾਂ ਨੇ ਪਸਮਾ ਦੇ ਖੜਿਆ ਬਦੋ ਬਦੀ ਗਾਂ ਚੁੰਗਣ ਜਦ ਤੱਕ ਜਾਂਦੀ ਹੈ ਉਧਰ।
ਹਾਂ ਹਾਂ ਹਾਂ, ਬਿਲਕੁਲ ਜੀ ਬਿਲਕੁਲ। ਨਾਲੇ ਟਾਈਮ ਵੀ ਹੋਇਆ ਪਿਆ ਨਾ, ਚਵਾਈ ਦਾ ਸਮਾਂ ਵੀ ਹੋ ਗਿਆ ਨਾਲੇ।
ਆ ਟਾਈਮ ਹੋਇਆ ਹੁਣ ਵੀ ਕਾਹਲੀ ਪੈਣ ਦਾ ਹੀ ਆ ਵੀ।
ਤੇ ਲਓ ਜੀ ਦੋਸਤੋ, 20 ਕਿਲੋ ਹੁਣ ਇਸ ਟਾਈਮ ਨੈਟ ਜਿਹੜਾ ਦੁੱਧ ਇਸ ਵੈੜ ਦੇ ਥੱਲੇ ਹਾਜ਼ਰ ਆ। ਤੇ ਬਾਕੀ ਥਣ ਭਾਂਡੇ ਦੀ ਪੂਰੀ ਖਬਰਦਾਰ ਆ ਕਰਮਾਂ ਵਾਲੀ। ਥਣ ਤੁਹਾਨੂੰ ਬਹੁਤ ਸੋਹਣਾ ਲੱਗਾ, ਮੁੱਠੀ ਥਣ, ਹੱਥੀ ਚਵਾਈ ਵਾਲਾ।
ਚੋਣ ਚਾਣ ਸੰਧੂ ਸਾਹਿਬ ਬਹੁਤ ਚੰਗੀ।
ਬਿਲਕੁਲ ਜੀ। ਤੇ ਸ਼ੇਰੇ ਵੀਰੇ ਫਿਰ ਕਿੱਥੋਂ ਕੁ ਤੱਕ ਦੇ ਦੇਣੀ ਆ? ਮੁੱਲ ਕੀ ਕਰਦੇ ਆ, ਕਿੱਥੋਂ ਕੁ ਤੱਕ ਹਾਂ ਨਾ ਹੋਊਗੀ?
ਮੁੱਲ ਸੰਧੂ ਸਾਹਿਬ ਇਹਦਾ 65, 60 ਦੀ ਹਾਂ ਨਾ ਕਰਦਾ।
ਆ 60 ਦੀ, ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, 60,000 ਦੀ ਵੀਰਾਂ ਦਾ ਵੀ ਹਾਂ ਨਾ ਕਰ ਦਿਆਂਗੇ, ਮੁੱਲ 65,000 ਆ।
ਵਿਖਾਓ ਇੱਥੋਂ, ਵਿਖਾਓ ਸੰਧੂ ਸਾਹਿਬ, ਇੱਧਰ ਹੀ ਆਓ,
ਤੇ ਆ ਜਾਓ ਜੀ ਜ਼ਰੂਰ, ਆ ਲਓ ਵਿਖਾ ਦਈਏ, ਹੋਰ ਨੇੜਿਓਂ ਦਿਖਾ ਦਿੰਦੇ ਜੀ।
ਇੱਥੋਂ ਵਿਖਾਓ ਵੱਛੀ ਇੱਕ ਵਾਰੀ ਹੁਣ।
ਆ ਲਓ, ਠੀਕ ਆ ਜੀ। ਸੋ ਦੋਸਤੋ, ਇੱਕ ਬਹਿਣੀ ਵਾਲੇ ਪਾਸਿਓਂ ਮੋਸਟਲੀ ਆਪਾਂ ਨਾਰਮਲੀ ਇੱਕ ਚਵਾਈ ਕਰਦੇ ਆ ਜਿਹੜੇ ਪਾਸਿਓਂ।
ਲੰਮੀ ਲੰਮੀ ਬਹੁਤ ਚੰਗੀ ਹੈ।
ਆ ਲਓ, ਲਓ ਜੀ। ਸੋ ਕਾਫੀ ਖੂਬਸੂਰਤ ਥਣ ਦੀ ਕੁਆਲਿਟੀ ਆ ਤੇ 60,000 ਦੀ ਜਿਹੜੀ ਆ ਤੁਹਾਨੂੰ ਇਹ ਵੈੜ ਮਿਲ ਜੂਗੀ। ਮਗਰ ਬੱਚਾ ਬਹੁਤ ਸਟੈਂਡਰਡ ਦਾ, ਚੰਗੀ ਸੋਹਣੀ ਵੱਛੀ ਆ, ਉਹ ਵੀ ਆਪਾਂ ਤੁਹਾਨੂੰ ਦਿਖਾਤੀ ਆ। ਤੇ ਇਹ ਦੋਸਤੋ ਵੈੜਾਂ ਸੀਗੀਆਂ ਜਿਹੜੀਆਂ ਤਿੰਨ ਵੀਰ ਸ਼ੇਰੇ ਦੇ ਕੋਲੇ ਵਿਕਾਊ ਨੇ, ਠੀਕ ਆ ਜੀ। ਇਹਨਾਂ ਬਾਰੇ ਤੁਸੀਂ ਗੱਲਬਾਤ ਕਰ ਲਿਓ। ਤੇ ਇੱਕ ਜਿਹੜੀ ਆਪਾਂ ਤੁਹਾਨੂੰ ਚੌਥੇ ਨੰਬਰ ਤੇ ਇੱਕ ਝੋਟੀ ਦਿਖਾਉਣੀ ਆ। ਤੇ ਵੀਰ ਸ਼ੇਰੇ, ਝੋਟੀ ਦਾ ਕੀ ਰਿਕਾਰਡ ਹੈ, ਕੀ ਡਿਟੇਲ ਇਹਦੀ?
ਸੰਧੂ ਸਾਹਿਬ ਦੂਜਾ ਸੂਆ ਵਾ, 10 ਕਿਲੋ ਦੁੱਧ ਇਸ ਟਾਈਮ ਇਹਦਾ ਤਿਆਰ ਆ, 10 ਕਿਲੋ ਦੁੱਧ ਤਿਆਰ।
ਦੂਸਰਾ ਸੂਆ, ਠੀਕ ਆ ਜੀ। 10 ਕਿਲੋ, ਠੀਕ ਹੈ ਜੀ,
ਆਪਾਂ ਕਹਿਣ ਨੂੰ ਮੰਨ ਲਓ ਚਵਾਈ ਵਾਲਾ ਪਾ ਕੇ 11 12 ਵੀ ਕਹਿ ਦਈਏ, ਪਰ ਨਹੀਂ, 10 ਕਿਲੋ ਅਗਲਾ ਜਿਹੜਾ ਕੋਈ ਮਰਜ਼ੀ 2 ਟਾਈਮ 3 ਟਾਈਮ ਚਵਾ ਕੇ ਤਸੱਲੀ ਕਰਾ ਕੇ ਦੇਵਾਂਗੇ।
ਠੀਕ ਹੈ ਜੀ।
ਜੇ ਕਿਸੇ ਨੇ ਆਨਲਾਈਨ ਵੀ ਚਵਾਉਣੀ ਉਹ ਵੀ ਆਪਾਂ ਚਵਾ ਕੇ ਤੇ ਤਸੱਲੀ ਕਰਾ ਸਕਦੇ ਹਾਂ ਅਗਲੇ।
ਅੱਛਾ, ਤੇ ਬੱਚਾ ਇਹਦੇ ਮਗਰ ਕੀ ਆ?
ਬੱਚਾ ਮਗਰ ਕੱਟਾ ਜੀ।
ਮਗਰ ਕੱਟਾ ਦਿਖਾ ਦਾਂਗੇ ਆਪਾਂ। ਤੇ ਹੁਣ ਮਤਲਬ ਅੱਜ ਸਮਾਂ ਕਿੰਨਾ ਕੁ ਹੋ ਗਿਆ ਨੂੰ ਸੂਈ ਨੂੰ?
ਇਹਨੂੰ ਸੰਧੂ ਸਾਹਿਬ ਹੋ ਹੀ ਗਿਆ 20 25 ਦਿਨ। ਆਪਾਂ ਐਵੇਂ ਦੋਵਾਂ ਚੌਹਾਂ 10 ਦਿਨਾਂ ਦੀ ਆਖੀ ਉਹ ਕੰਮ ਕਰਨਾ ਨਹੀਂ, 20 25 ਮਹੀਨੇ ਦੀ ਵੀ ਹੋ ਸਕਦੀ ਜੀ।
ਮਹੀਨੇ ਦਾ ਮੰਨ ਲਏ ਕੋਈ ਸੂਆ।
ਹਾਂਜੀ, ਮਹੀਨੇ ਦਾ ਮੰਨ ਕੇ ਲੈ ਸਕਦਾ।
ਲਓ ਵੀ ਮਹੀਨੇ ਦਾ ਵੀ ਦੋਸਤੋ ਸੂਆ ਕੋਈ ਵੀਰ ਮੰਨ ਸਕਦਾ, ਠੀਕ ਆ ਜੀ। ਤੇ ਬੱਚਾ ਆਪਾਂ ਤੁਹਾਨੂੰ ਦਿਖਾ ਦਾਂਗੇ, ਮਗਰ ਕੱਟਾ, ਮੇਲ ਕਾਫ ਆ ਤੇ ਸੂਏ ਦੂਜੇ ਸੂਈ ਇਹ ਝੋਟੀ, ਠੀਕ ਆ ਜੀ। ਤੇ ਬਾਕੀ ਹਾਈਟ ਚੰਗੀ ਆ ਤੇ ਜਿੰਨੇ ਵੀ ਆ ਕਰਮਾਂ ਵਾਲੀ ਵੇਖੋ ਭਾਰੀ ਆ, ਵਜਨ ਲੋਡ ਪੂਰਾ, ਠੀਕ ਆ ਜੀ।
ਝੋਟੀ ਕਾਲੀ ਸ਼ਾਹ ਇੱਕ ਰੰਗ
ਤੇ ਸ਼ਾਹੀ ਸ਼ੂਈ ਪੂਰੀ ਆ, ਮੱਥਾ ਬਿਲਕੁਲ ਬਲੈਕ ਆ, ਸਿੰਗੀ ਸੁੰਗੀ ਪਿਆਰੀ ਆ। ਤੇ ਪੂਛ ਜਿਹੜੀ ਦੋਸਤੋ ਹੈਗੀ ਆ ਕੋਈ 1.5 2 ਗਿੱਠ ਵਾਈਟ। ਤੇ ਬਾਕੀ ਓਵਰਆਲ ਜਿੰਨੀ ਆ ਮੱਥੇ ਤੋਂ ਲੈ ਕੇ ਸਾਰੇ ਸਰੀਰਕ ਬਣਤਰ ਵੇਖ ਲਓ।
ਆ ਸੰਧੂ ਸਾਹਿਬ। ਇਹ ਨਾ ਮਿਲ ਕੇ ਇਹਨੂੰ ਅੰਦਰ ਕਰਨ ਲੱਗਿਆ ਬੱਚਾ ਮਾੜਾ ਜਿਹਾ ਮੂੰਹ ਮਾਰ ਗਿਆ ਤੇ ਪਸਮ ਪਈ ਆ ਝੋਟੀ।
ਅੱਜ ਹੁਣ ਜੀ, ਠੀਕ ਹੈ ਜੀ,
ਹਾਂਜੀ ਹਾਂਜੀ ਹਾਂਜੀ। ਤੇ ਬਾਕੀ ਉਸ ਤਰ੍ਹਾਂ ਹੁਣ ਤੇ ਝੋਟੀ ਸਗੋਂ ਘੱਟ ਦੀਦੀ ਆ ਥੱਲੋਂ ਪਸਮ ਕਿ ਉਸ ਤਰ੍ਹਾਂ ਝੋਟੀ ਬਹੁਤ ਚੰਗੀ ਆ।
ਠੀਕ ਹੈ ਜੀ, ਠੀਕ ਹੈ,
ਤੁਹਾਨੂੰ ਪਤਾ ਜਿਹੜਾ ਦੁੱਧ ਉਹ ਥਣਾਂ ਚ ਆ ਜਾਂਦਾ, ਡੰਗਰ ਦੀ ਬਣਤਰ ਘਟ ਜਾਂਦੀ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਲਓ ਵੀ ਠੀਕ ਹੈ ਜੀ, ਲੰਬਾ ਥਣ ਆ ਦੋਸਤੋ। ਬਾਕੀ 10 ਕਿਲੋ ਦੁੱਧ ਵੀਰ ਦੱਸ ਰਿਹਾ ਵੀ ਹੁਣ 10 ਕਿਲੋ ਇਹਦੇ ਥੱਲੇ ਮੌਕੇ ਤੇ ਹਾਜ਼ਰ ਆ। ਬਾਕੀ ਕੋਈ ਵੀਰ ਆਪਦੀ ਚੋ ਕੇ ਤਸੱਲੀ ਕਰੇ, ਠੀਕ ਆ ਜੀ, ਕਿਉਂਕਿ ਦੁੱਧ ਤੇ ਚੱਲਣ ਡਈ ਆ ਤੇ ਕੋਈ ਚੋ ਕੇ ਆਪਦੀ ਤਸੱਲੀ ਕਰੇ।
ਚੋ ਕੇ ਤਸੱਲੀ ਕਰੇ ਪੋਲੀ ਸੰਧੂ ਸਾਹਿਬ।
ਆ ਲਓ,
ਬਾਕੀ ਸੀਲ ਸਾਊ ਠੰਡੀ ਐ ਪੋਲੀ ਰੂ ਵਰਗੀ ਜੇ।
ਹਾਂ ਬਿਲਕੁਲ ਜੀ ਬਿਲਕੁਲ।
ਬਸ ਪਤਾ ਇਹਦਾ ਪਸਮੀ ਕਰਕੇ ਤਾਂ ਘੜੇ ਵਰਗਾ ਗੋਲ ਚੱਡਾ ਬਣਾਉਂਦੀ ਆ।
ਹਾਂ ਹਾਂ ਹਾਂ। ਲਓ ਵੀ ਦੋਸਤੋ, ਇੱਕ ਮਹੀਨਾ ਸਮਾਂ ਮੰਨ ਕੇ ਤੁਸੀਂ ਸੌਦਾ ਕਰ ਲਿਓ। 10 ਕਿਲੋ ਦੁੱਧ, ਮਗਰ ਕੱਟਾ, ਮੇਲ ਕਾਫ ਤੁਹਾਨੂੰ ਆਪਾਂ ਦਿਖਾ ਦਿੰਨੇ ਆ ਇਸ ਝੋਟੀ ਦਾ। ਤੇ ਬਾਕੀ ਰੇਟ ਪੜਤਾ ਪੁੱਛ ਕੇ ਉਹ ਵੀ ਆਪਾਂ ਤੁਹਾਡੇ ਨਾਲ ਸਾਂਝਾ ਕਰ ਦੇਣਾ। ਤੇ ਆਹ ਵੇਖੋ ਥਣ ਥੁਣ,
ਖਰਾਬ
ਆਹ ਲਓ ਜੀ, ਆਹ ਬੱਚਾ ਜੀ, ਠੀਕ ਹੈ ਜੀ। ਸੋ ਬੱਚੇ ਤੋਂ ਵੀ ਵੀਰਾਂ ਨੇ ਆਈਡੀਆ ਤੁਸੀਂ ਲਾ ਹੀ ਲੈਣਾ, ਠੀਕ ਹੈ ਜੀ। ਹਰ ਕੋਈ ਬੰਦਾ ਸੂਝ ਬੂਝ ਵਾਲਾ ਹੈਗਾ। ਠੀਕ ਹੈ ਜੀ।
ਬਾਜੀ ਆ ਸੰਧੂ ਸਾਹਿਬ।
ਹਾਂ ਨਹੀਂ ਚੰਗੀ ਹੈ, ਜਿੰਨੀ ਵੀ ਆ ਕਰਮਾਂ ਵਾਲੀ ਸਫਾਈਆਂ ਪੂਰੀਆਂ ਲਈ ਖੜੀ ਆ।
ਥੱਲਾ ਵੇਖੋ ਝੋਟੀ ਨੂੰ, ਹਾਂ ਥੱਲਾ ਬਹੁਤ ਸਾਫ਼ ਲੱਗਾ ਝੋਟੀ ਨੂੰ।
ਹਾਂ ਇੱਕ ਸਾਰ ਲਈ ਵਾ। ਤੇ ਧਾਰਾਂ ਧੂਰਾਂ ਵੀਰ ਸ਼ੇਰੇ ਜ਼ਰੂਰ ਆਪਣੇ ਭੈਣ ਭਰਾਵਾਂ ਨੂੰ ਦੱਸ ਦਿਓ ਵੀ ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ, ਆਪਦੀ ਥਾਂ ਬਰਾਬਰ ਆ ਬਿਲਕੁਲ।
ਵੀਰ ਜੀ ਇੱਕ ਧਾਰ ਦਾ ਵੀ ਫਰਕ ਉਧਰ ਉਧਰ ਨਹੀਂ ਹੈਗਾ, ਅਗਲੇ ਨਾਲ ਅਗਲਾ, ਮਗਰਲੇ ਨਾਲ ਮਗਰਲਾ, ਐ ਤਸੱਲੀ, ਕੋਈ ਭੂਰ ਛੱਟਾ ਨਹੀਂ, ਕੋਈ ਵੱਧ ਘੱਟ ਨਹੀਂ।
ਠੀਕ ਹੈ ਜੀ, ਠੀਕ ਹੈ ਜੀ।
ਇਹ ਨਹੀਂ ਕੋਈ ਭੈਣ ਭਰਾ ਚੱਲ ਗਿਆ ਹੋਊਗਾ ਤੇ ਇੱਥੇ ਆਏ ਕੋਈ ਮੰਨ ਲਓ ਥਾਣ ਉੱਧਰਲਾ ਕੋਈ ਅੱਧਾ ਕੋਈ ਪੌਣਾ, ਕੋਈ ਐ ਵਧੀਆ ਓਕੇ ਚਵਾਈ ਹੋਊਗੀ।
ਹਾਂ ਠੀਕ ਆ। ਤੇ ਕੀ ਮੁੱਲ ਕਰਦੇ ਵੀਰ, ਕਿੱਥੇ ਕੁ ਤੱਕ ਦੇ ਦੇਣੀ ਆ?
ਮੁੱਲ ਸੰਧੂ ਸਾਹਿਬ ਇਹਦਾ ਆਪਾਂ ਕਰਾਂਗੇ ਬਿਲਕੁਲ ਜਾਇਜ਼, ਲੈਣ ਦੇਣ ਵਾਲਾ ਹੀ।
ਆਹ ਆਹ
ਮੁੱਲ 75,000, 70 ਦੀ ਹਾਂ ਨਾ ਕਰ ਦਾਂਗੇ, 70 ਦੀ
70 ਦੀ। ਲਓ ਜੀ, 70,000 ਦੀ ਦੋਸਤੋ ਹਾਂ ਨਾ ਹੋਊਗੀ, ਮੁੱਲ 75 ਕਰਾ ਲਓ, ਠੀਕ ਆ ਜੀ, ਜੋ ਮਰਜ਼ੀ ਆ।
ਹਾਂਜੀ
70,000 ਦੀ ਹਾਂ ਨਾ ਜਿਹੜੀ।
ਹਾਂ ਨਾ ਕਰਾਂਗੇ।
ਬਾਕੀ ਝੋਟੀ ਤੁਸੀਂ ਵੇਖ ਲਈ ਆ, ਫੇਸ ਕੁਆਲਿਟੀ ਇੱਕ ਵਾਰੀ ਫੇਰ ਥੋੜਾ ਨੇੜਿਓਂ ਦੇਖ ਲਓ।
ਕੱਟੀ ਬਹੁਤ ਚੰਗੀ ਕਾਲੀ ਸ਼ਾਹ ਵਾ ਇੱਕ ਰੰਗ,
ਆਹ ਲਓ ਜੀ, ਠੀਕ ਆ ਜੀ। ਵੈਸੇ ਬੱਝਾ ਪਸ਼ੂ ਵੀ ਦੋਸਤੋ ਸੋਹਣਾ ਲੱਗਦਾ, ਠੀਕ ਆ ਜੀ। ਤੇ ਹਾਈਟ ਕੱਦ ਵੀ ਤੁਹਾਨੂੰ ਦੱਸਦਾ, ਮੀਡੀਅਮ ਹਾਈਟ ਕੱਦ ਆ। ਇੱਕ ਜਿਹੜੀ ਆਪਾਂ ਤੁਹਾਨੂੰ ਲਾਸਟ ਵਿੱਚ ਦਿਖਾਉਣੀ ਆ, ਉਹ ਫੁੱਲ ਵੱਡੀ ਹਾਈਟ ਦੀ, ਵੇਲ ਬੂਲ ਦੀ ਸੋਹਣੀ ਝੋਟੀ ਆ, ਵੱਡੀ ਆ।
ਬਹੁਤ ਵੱਡੀ ਝੋਟੀ ਉਹਦੀ।
ਇਹ ਮੀਡੀਅਮ ਹਾਈਟ ਦੇ ਵਿੱਚ ਆ, ਠੀਕ ਆ। ਬਾਕੀ ਆਪਦਾ ਤੁਸੀਂ ਨਿਰਣਾ ਲੈ ਸਕਦੇ ਜੇ।
ਆਪ ਤਾਂ ਫੋਨ ਫੜੀ
ਪਸ਼ੂ ਆਪਾਂ ਤੁਹਾਨੂੰ ਦਿਖਾਤਾ ਪੂਰਾ ਤਸੱਲੀ ਦੇ ਨਾਲ।
ਚੱਲ ਤੇ ਸੰਧੂ ਸਾਹਿਬ ਆਪਾਂ ਬਹੁਤੀ ਵੱਡੀ ਕਹਿਣੀ ਵੀ ਨਹੀਂ, ਆਪਾਂ ਕਹਿਣੀ ਆ ਦਰਮਿਆਨੇ ਕੱਦ 'ਚ।
ਤੇ ਅੱਗੇ ਵੀਰ ਸ਼ੇਰੇ ਜਿਹੜੀ, ਹਾਂ ਬਿਲਕੁਲ ਦਰਮਿਆਨੀ, ਬਿਲਕੁਲ ਬਿਲਕੁਲ,
ਕੋਈ ਨਹੀਂ ਐਡੀ ਦੂਰੋਂ ਭੈਣ ਭਰਾ ਚੱਲ ਕੇ ਆਵੇ ਤੇ ਗਾੜੀ ਨਿਕਲੇ ਮਲ ਕੇ ਦਰਮਿਆਨਾ ਕੱਦ, ਆਪਾਂ ਕਹਿਣਾ ਵੀ ਦਰਮਿਆਨਾ ਹੀ ਆ।
ਹਾਂ ਬਿਲਕੁਲ ਜੀ, ਬਿਲਕੁਲ
ਬਾਕੀ ਜਿਹੜੀਆਂ ਗੱਲਾਂ ਸਾਫ਼ ਸਫਾਈਆਂ ਪੂਰੀਆਂ।
ਬਿਲਕੁਲ ਬਿਲਕੁਲ। ਤੇ ਸ਼ੇਰੇ ਵੀਰ ਜਿਹੜੀ ਅਗਲੀ ਆਪਣੇ ਕੋਲ ਲਾਸਟ ਵਿੱਚ ਆ ਗਈ ਆ, ਤੋਕੜ ਤੇ ਗੱਭਣ ਆ, ਹੈ ਟੈਂਕ ਹੀ ਆ।
ਇਹ ਤਾਂ ਫੌਜੀ ਸਾਹਿਬ ਸੰਧੂ ਸਾਹਿਬ ਟੈਂਕ ਹੀ ਆ ਕੇ ਵੇਖੋ ਬੇਲ ਝੋਟੀ
ਠੀਕ ਆ ਜੀ। ਵੀ ਜਿਵੇਂ ਉਹ ਐਕਸਪ੍ਰੈਸ ਗੱਡੀ ਦਾ, ਰੇਲ ਗੱਡੀ ਦਾ ਡੱਬਾ ਹੀ ਸਮਝ ਲਾ ਹੈ।
ਆ, ਇਹਨਾਂ ਵੀ ਥੋੜਾ ਆਈ ਕਰਕੇ ਦਿਲ ਨਹੀਂ ਜੇ ਲਾਉਂਦਾ ਹੀ, ਬਾਕੀ ਸ਼ੱਕ ਕੋਈ ਨਹੀਂ ਝੋਟੀ 'ਚ।
ਹਾਂ ਲੈ ਵੀ। ਅੱਛਾ ਵੀਰ ਸ਼ੇਰੇ, ਇੱਕ ਤਾਂ ਇਹ ਦੱਸ ਦਈਏ ਵੀ ਹੁਣ ਪ੍ਰੈਜ਼ੈਂਟ ਟਾਈਮ ਤੇ ਦੁੱਧ ਵੀ ਦੱਸਣਾ ਆਪਾਂ, ਫਿਲਹਾਲ ਦੱਸ ਦਈਏ ਵੀ ਸੂਆ ਕਿੰਨਵਾਂ ਚੱਲ ਰਿਹਾ ਤੇ ਅੱਗੇ ਕਿੰਨਵੇਂ ਸੂਬੇ ਲਈ ਗੱਭਣ ਹੈ।
ਸੰਧੂ ਸਾਹਿਬ ਇਹ ਆਪਾਂ ਇੱਥੋਂ ਪਿੰਡੋਂ ਲਈ ਆ, ਇੱਕ ਸੂਆ ਸੂਈ ਆ, ਦੂਜਾ ਇਹਨੇ ਸੂਣਾ ਅੱਗੇ, ਦੂਜੇ ਵਾਸਤੇ 4 ਮਹੀਨਿਆਂ ਦੀ ਗੱਭਣ ਆ।
ਆਹ ਅੱਗੇ ਦੂਜੇ ਲਈ ਗੱਭਣ। ਅੱਛਾ ਜੀ।
ਪਹਿਲੇ ਸੂਏ ਝੋਟੀ ਨੇ 13-14 ਕਿਲੋ ਦੁੱਧ ਪਹਿਲੇ ਨੇ ਭਰਿਆ ਜੀ।
ਲਓ ਦੋਸਤੋ, ਤੋਕੜ ਗੱਭਣ ਅਗਲੀ ਆਪਾਂ ਤੁਹਾਨੂੰ ਇਹ ਝੋਟੀ ਦਿਖਾ ਰਹੇ ਹਾਂ। ਪਹਿਲੇ ਸੂਬੇ ਦੇ ਵਿੱਚ ਹੁਣ ਪ੍ਰੈਜ਼ੈਂਟ ਟਾਈਮ ਜਿਹੜੀ ਚੱਲ ਰਹੀ ਆ, ਦੂਜੇ ਸੂਬੇ ਲਈ ਗੱਭਣ।
ਹਾਂਜੀ
ਤੇ ਗੱਭਣ ਕਿੰਨੇ ਕੁ ਮਹੀਨਿਆਂ ਦੀ ਆ?
4 ਮਹੀਨੇ ਦੀ ਸੰਧੂ ਸਾਹਿਬ, ਚੌਵਾਂ ਦੀ, ਚੌਵਾਂ ਪੂਰੀ ਫੁੱਲ ਤਸੱਲੀ।
ਚੈੱਕ ਪਾਸ ਆਪਣੇ ਹੱਥੀਂ, ਤਸੱਲੀ ਆਪਣੀ ਆਪਦੀ। ਠੀਕ ਹੈ ਜੀ। ਲਓ ਦੋਸਤੋ, 4 ਮਹੀਨਿਆਂ ਦੀ ਅੱਗੇ ਗੱਭਣ ਚੈੱਕ ਪਾਸ ਆ। ਤੇ ਹੁਣ ਸ਼ੇਰੇ ਵੀਰ ਦੁੱਧ ਕਿੰਨਾ ਚਮਾਉਣਾ ਦੇ ਥੱਲੇ?
ਸੰਧੂ ਸਾਹਿਬ ਆਪਣੇ ਘਰ ਇਹਦਾ 8 ਕਿਲੋ ਦੁੱਧ ਆ, ਪਹਾੜੇ ਤੇ ਚੋਨੇ ਆਪਾਂ।
ਠੀਕ ਹੈ ਜੀ।
ਮੰਨ ਲਓ ਆਪਣੇ ਘਰ ਕੋ ਭੈਣ ਭਰਾ ਚੱਲ ਕੇ ਆਵੇ, ਪਹਾੜਾ ਪਾ ਕੇ ਚੋ ਕੇ ਦੇਵਾਂਗੇ ਤਸੱਲੀ ਕਰਾ ਕੇ।
ਠੀਕ ਹੈ ਜੀ।
ਨਵੇਂ ਥਾਂ ਜਾ ਕੇ ਮੰਨ ਲਓ ਕਿ ਡੰਗਰ ਕੋ ਟੀਕਾ ਟੱਲਾ ਲੈ ਜੇ, ਉਹਦਾ ਆਪਾਂ ਤੇ ਆਪਣੇ ਘਰ ਚਵਾ ਕੇ ਦੇਵਾਂਗੇ ਪਹਾੜੇ ਤੇ।
ਬਲਕਿ ਇੱਥੇ ਕੋਈ ਸੱਜਣ ਆਉਂਦਾ ਸਾਈ ਬਿਆਨਾ ਕਰਕੇ ਇੱਥੇ ਦੋ ਡੰਗ ਪਹਾੜਾ ਕੇ ਪਾਓ ਤੇ ਚੋਵੋ।
ਪਹਾੜੇ ਤੇ ਵਧੀਆ ਜੀ।
ਲਓ ਦੋਸਤੋ, ਕਈ ਵਾਰ ਓਪਰੀ ਥਾਂ ਤੇ ਜਾਂ ਨਵੀਂ ਥਾਂ ਤੇ ਜਾ ਕੇ ਹੋ ਸਕਦਾ ਇਹ ਪਸ਼ੂ ਟਿਕਣ ਟਿਕਾਉਣ ਕਰਕੇ ਵੀਰ ਕਹਿਣ ਦਾ ਮਤਲਬ ਵੀ 2 ਦਿਨ ਟੀਕਾ ਲਵਾ ਸਕਦਾ।
ਉਹ ਤੇ ਕਰਦਾ ਹੀ ਆ ਸੰਧੂ ਸਾਹਿਬ, ਜਿਹੜਾ ਮੰਨ ਲਓ ਡੰਗਰ ਹੱਥ ਵਾਲਿਆ ਉਹਨੇ ਇੱਕ ਦੋ ਦਿਨ ਕਰਨਾ ਹੀ ਆ।
ਹਾਂ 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 ਹਾਂ, ਕਿਉਂਕਿ ਬਿਨ ਬੱਚੇ ਤੋਂ ਆ ਤੇ ਵੈਸੇ ਤੋਕੜ ਗੱਭਣ ਪੀਰੀਅਡ ਟਾਈਮ ਪੀਰੀਅਡ ਚੱਲਣ ਡਿਆ, ਗੱਭਣ ਵੀ ਹੈਗੀ ਆ ਕਰਮਾਂ ਵਾਲੀ।
ਮਿਲ ਇੱਥੇ ਵੀ ਵਧੀਆ ਪੈਂਦੀ ਜੇ, ਡਰੀ ਇੱਥੇ ਵੀ ਬੜਾ ਜਾਂਦੀ ਆ।
ਠੀਕ ਆ,
ਨਵੇਂ ਥਾਂ ਹੀ ਕਰਕੇ ਡਰਦੀ ਬਹੁਤ ਆ, ਮਗਰਲੇ ਘਰ ਦਾ ਹੀ ਕਰੀ ਜਾਂਦੀ।
ਕਰ ਜਾਂਦੇ ਪਸ਼ੂ ਜੀ, ਕੋਈ ਸ਼ੱਕ ਨਹੀਂ ਗਾ ਇਹਦੇ 'ਚ।
ਆ ਜਾ ਪੁੱਤ ਓਏ, ਆ ਜਾ।
ਬਿਲਕੁਲ ਜੀ ਬਿਲਕੁਲ। ਕੋਈ ਟਿਕਣ ਟਿਕਾਉਣ ਦੇ ਵਿੱਚ ਤੁਹਾਨੂੰ ਪਤਾ ਸਮਾਂ ਲੱਗ ਹੀ ਜਾਂਦਾ, ਪਸ਼ੂ 2 ਲੈ ਜੇ 4 ਦਿਨ ਲੈ ਜੇ। ਬਾਕੀ ਕੱਦ ਕਾਠ ਕੋਈ ਵੀਰ ਦੂਰੋਂ ਨੇੜਿਓਂ ਨੇੜਿਓਂ ਆਉਣਾ ਤੇ ਕੱਦ ਕਾਠ ਪੂਰਾ ਵੱਡਾ ਮੰਨ ਕੇ ਤੁਸੀਂ ਸੌਦਾ ਕਰ ਲਿਓ।
ਵੱਡੀ ਝੋਟੀ, ਪੂਰੀ ਵੱਡੀ ਸੰਧੂ ਸਾਹਿਬ।
ਵੱਡੇ ਕੱਦ ਦੀ ਆ, ਵੇਲ ਵੂਲ ਪੂਰੀ ਆ, ਲੰਬਾਈ ਤੁਸੀਂ ਆ ਵੇਖ ਕੇ ਚੈੱਕ ਕਰ ਲਓ ਵੀ ਲੰਬਾਈ ਵੇਖੋ।
ਸੂਈ ਸੂਈ ਝੋਟੀ ਸੰਧੂ ਸਾਹਿਬ 1.5 ਲੱਖ ਦੀ ਆ,
ਹਾਂਜੀ, ਲੈ ਵੀ ਠੀਕ ਆ ਜੀ, ਸੋਹਣੇ ਕੱਦ ਕਾਠ ਦੇ ਵਿੱਚ ਆ ਦੋਸਤੋ।
ਜਿੱਡਾ ਵੱਡਾ ਕੱਦ ਕਾਠ ਹੈ ਝੋਟੀ ਦਾ। ਚੱਲ ਪੁੱਤ ਓਏ।
ਬਾਕੀ ਅੱਗੇ ਬਿਲਕੁਲ ਬੱਤਰ ਆਈ ਝੋਟੀ ਦੋਸਤੋ, ਜਿੰਨੇ ਦੀ ਕੋਈ ਮਰਜ਼ੀ ਵੀਰ ਵੇਚ ਲੇ। ਜੇਕਰ ਕੋਈ ਅੱਗੇ ਵਪਾਰ ਦੀ ਲਾਈਨ ਦੇ ਵਿੱਚ ਲੈ ਕੇ ਜਾਣਾ ਚਾਹੁੰਦਾ, ਕਈ ਵਾਰ ਵੀਰ ਇੱਥੇ ਕਿ ਸਟੇਜ ਦੇ ਵਿੱਚ ਲੈ ਲੈਂਦੇ ਆ ਝੋਟੀਆਂ ਵਪਾਰੀ ਵੀਰ ਵੀ, ਵੀ ਚਲੋ ਕੋਈ 2-4 ਮਹੀਨੇ ਸਾਂਭ ਕੇ ਕੋਈ ਪੈਸੇ ਕੋਈ ਥੋੜ੍ਹੇ ਬਹੁਤੇ ਨਫਾ ਦਿੰਦੀ ਹੈ, ਕੋਈ ਚੰਗਾ ਦੇਊਗੀ। ਬਾਕੀ ਕੱਦ ਸੋਹਣਾ, ਕੋਈ ਛੋਟੀ ਨਾ ਮੰਨ ਕੇ ਮੇਰਾ ਵੀਰ ਸੌਦਾ ਕਰਿਓ ਇੱਕ ਵਾਰੀ, ਚਲੋ ਆਪਣਾ ਦੱਸਣਾ ਫਰਜ਼ ਬਣਦਾ, ਠੀਕ ਆ।
ਪੂਰਾ ਵੱਡਾ ਕੱਦ ਸੰਧੂ ਸਾਹਿਬ, ਪੂਰਾ ਵੱਡਾ ਕੱਦ ਤੇ ਪੂਰੀ ਲੰਮੀ।
ਵੀ ਸੋਹਣੀ ਕੱਦ ਕਾਠੀ ਆ, ਲੰਬੀ ਵੀ ਪੂਰੀ ਆ, ਹਾਈਟ ਵੀ ਪੂਰੀ ਆ।
ਵੇਖੋ,
ਸਿੰਗੀ ਸੁੰਗੀ ਆਪਾਂ ਤੁਹਾਨੂੰ ਥੋੜੀ ਹੋਰ ਨੇੜਿਓਂ ਦਿਖਾ ਦਈਏ, ਮੱਥਾ ਬੱਲ ਆਹ ਲਓ।
ਇੱਕ ਸਿੰਗ ਦਾ ਖੋਖ ਲੱਥਾ ਜੇ।
ਠੀਕ ਹੈ ਜੀ, ਲੈ ਵੀ, ਹਾਂ ਲੈ ਵੀ, ਠੀਕ ਆ।
ਆਪਾਂ ਪਹਿਲਾਂ ਵੀ ਆਪਾਂ ਵੀ ਦੱਸਾਂਗੇ, ਭੈਣ ਭਰਾਵਾਂ ਨੂੰ ਪਤਾ ਲਾ, ਆਪਾਂ ਵੀ ਦੱਸਾਂਗੇ।
ਪਰਲੇ ਬੰਨੇ ਵੀ ਮਾੜਾ ਦਿਖਾ ਦਈਏ ਸਿੰਗ ਵੀਰ ਸ਼ੇਰੇ, ਮਾੜਾ ਮੂੰਹ ਆ ਕਰ ਲੈ ਲੈ, ਠੀਕ ਆ।
ਆ ਪੁੱਤ,
ਬਾਕੀ ਜ਼ਿਆਦਾ ਮਹਿਸੂਸ ਨਹੀਂ ਕਰਾਉਂਦੀ, ਬਾਕੀ ਕੈਪ ਲੱਥਾ, ਬਾਕੀ ਹੈ ਗੁਲਾਈ ਦੇ ਵਿੱਚ ਉਸੇ ਤਰ੍ਹਾਂ ਹੀ ਆ ਸਿੰਘ ਆ।
ਹਾਂ, ਗੋਲ ਪੂਰਾ ਵਾ।
ਜ਼ਿਆਦਾ ਵੈਸੇ ਪਤਾ ਨਹੀਂ ਲੱਗਦਾ ਕਿ ਸਿੰਗ ਦਾ ਸਟਰਕਚਰ ਹੀ ਬਣਤਰ ਹੀ ਉਸੇ ਤਰ੍ਹਾਂ ਦੀ ਆ, ਪੂਰਾ ਗੁਲਾਈ ਦੇ ਵਿੱਚ ਸੇਮ ਟੂ ਸੇਮ ਹੀ ਆ।
ਲੈ
ਤੇ ਪਰ ਚਲੋ ਫਿਰ ਵੀ ਦੱਸਤਾ ਵੀਰ ਨੇ ਵੀ ਕੋਕ ਲੱਥਾ, ਠੀਕ ਆ।
ਬਸ ਪੁੱਤ ਓਏ, ਆ ਜਾ,
ਤੇ ਇੱਕ ਵਾਰੀ ਫਿਰ ਆਪਾਂ ਰਿਪੀਟ ਕਰ ਦਿੰਦੇ ਆ ਭਰਾਵੋ, 4 ਮੰਥ ਗੱਭਣ ਚੈੱਕ ਪਾਸ, 8 ਕਿਲੋ ਦੁੱਧ ਤੇ ਚੋਣ ਚਾਣ ਵੀਰ ਕਿੱਦਾਂ?
ਬਸ ਪੁੱਤ ਓਏ। ਓਏ ਸੰਧੂ ਸਾਹਿਬ ਬਹੁਤ ਚੰਗੀ, ਹਾਂ ਚੋਣ ਬਹੁਤ ਚੰਗੀ।
ਬਿਲਕੁਲ ਪੋਲੀ। ਠੀਕ ਹੈ ਜੀ,
ਬਸ ਪੁੱਤ,
ਲੈ ਵੀ ਠੀਕ ਆ। ਸੋ ਕਾਫੀ ਵੀਰ ਡਿਮਾਂਡ ਕਰਦੇ ਹੁੰਦੇ ਆ ਦੋਸਤੋ ਵੀ ਚਲੋ ਤੋਕੜ ਗੱਭਣ ਪਸ਼ੂ ਨਿਕਲੇ ਤਾਂ ਜ਼ਰੂਰ ਦੱਸਿਆ ਕਰਿਓ। ਤੇ ਬਿਲਕੁਲ ਮਾਧਿਅਮ ਦੋਸਤੋ ਇਹੋ ਹੈਗਾ ਵੀ ਚਲੋ ਵੀਡੀਓ ਰਾਹੀਂ ਸਾਰੇ ਵੀਰਾਂ ਨੂੰ ਪਤਾ ਲੱਗ ਜਾਂਦਾ। ਤੇ ਤੋਕੜ ਗੱਭਣ ਇਹ ਜਿਹੜੀ ਆਪਾਂ ਤੁਹਾਨੂੰ ਝੋਟੀ ਦਿਖਾਤੀ ਆ, ਚੌਂ ਥਣਾਂ ਦੀ ਦੋਸਤੋ ਇੱਕ ਨੰਬਰ ਆ। ਕੋਈ ਵੀ ਵੀਰ ਆਪਦੀ ਇੱਥੇ ਆਣ ਕੇ ਨਰਕ ਪਰਖ ਕਰੇ, ਤਸੱਲੀ ਕਰੇ।
ਵੇਖੋ ਸੰਧੂ ਸਾਹਿਬ, ਬਿਲਕੁਲ ਬੰਦ ਚੱਡੇ ਦੀ, ਪੂਰਾ ਨਿੱਗਰ ਚੱਡਾ ਪੁੱਤ।
ਆਹ ਲਓ, ਠੀਕ ਆ ਜੀ।
ਠੀਕ ਆ। ਲੈ ਵੀ ਵੀਰ ਸ਼ੇਰੇ, ਇਹਦਾ ਫਿਰ ਮੁੱਲ ਕੀ ਕਰਤਾ?
ਸੰਧੂ ਸਾਹਿਬ, ਮੰਨ ਲਓ ਜੇ ਕਿਸੇ ਨੇ ਜਾ ਕੇ ਸਾਂਭਣੀ ਹੈ ਨਾ, ਤੇ ਉਹਨੂੰ ਮੰਨ ਲਓ ਉਹਦਾ ਦਿਹਾੜਾ ਤੇ ਪੈਣਾ ਹੀ ਚਾਹੀਦਾ ਨਾ।
ਆਹ ਹਾਂਜੀ ਹਾਂਜੀ।
ਝੋਟੀ 1.5 ਲੱਖ ਦੀ, ਹੁਣ ਸੰਧੂ ਸਾਹਿਬ ਆਪਾਂ ਝੋਟੀ ਦੇ ਦਾਂਗੇ ਹਾਂ ਨਾ 70,000 ਦੀ। ਮੁੱਲ ਭਾਵੇਂ 75 ਕਰਾ ਲਓ, ਭਾਵੇਂ 80 ਕਰਾ ਲਓ, ਹੁਣ 70 ਦੀ ਝੋਟੀ ਦੇਵਾਂਗੇ, ਅੱਜ 70 ਦੀ ਦੇ ਦਾਂਗੇ।
70,000 ਦੀ। ਹਾਂ ਹਾਂਜੀ, ਅੱਜ 70 ਦੀ। ਲਓ ਜੀ।
ਤੇ ਇੱਕ ਗੱਲ ਹੈ ਵੀ ਮਾੜੀ ਸੱਜਰ ਜਿੰਨਾ ਦੁੱਧ ਹੁਣ ਵੀ ਹੈਗਾ ਜੇ, 8 ਕਿਲੋ ਮਾੜੀ ਸੱਜਰ ਦਿੰਦੀ ਆ, 8 ਕਿਲੋ ਦੁੱਧ ਹੋਣਾ ਹੈਗਾ ਜੇ ਝੋਟੀ ਦਾ।
ਹਾਂ ਬਿਲਕੁਲ ਬਿਲਕੁਲ। ਨਹੀਂ ਕਈ ਵਾਰਾਂ ਵੀਰ ਸ਼ੇਰੇ ਚਲੋ ਕਹਿੰਦੀਆਂ ਘੁੰਮਦੀਆਂ ਵੀ ਇੱਥੋਂ ਤੱਕ ਹੀ ਪਹੁੰਚਦੀਆਂ ਨੇ, ਠੀਕ ਆ।
ਉਹੀ ਤੁਹਾਨੂੰ ਮੈਂ ਦੱਸਿਆ ਵੀ ਜਿਹੜੀ ਜ਼ਿਆਦੀ ਸੱਜਰ ਉਹ 10 ਦੇ ਦੂ।
ਹਾਂ, ਸੱਜਰ ਦੀ ਥਾਂ ਸੱਜਰ ਵੀ ਨਿਭੀ ਜਾਣੀ ਹੈ, ਗਾਂ ਨਵੇਂ ਦੁੱਧ ਵੀ ਕਰਮ ਵਾਲੀ ਰਲੀ ਆ ਤੇ ਅੱਧਾ ਪਚੱਧਾ ਜਿਹੜਾ ਦੋਸਤੋ ਉਹ ਵੀ ਸਮਾਂ ਖਿੱਚ ਕੇ ਲੈ ਗਈ ਆ, ਠੀਕ ਆ।
ਹਾਂਜੀ,
ਤੇ ਬਾਕੀ ਅੱਗੇ ਪਸੰਦ ਹਰ ਇੱਕ ਖਰੀਦਦਾਰ ਦੀ ਆਪੋ ਆਪਣੀ ਆ। ਬਾਕੀ ਦੱਸਿਓ ਜ਼ਰੂਰ ਪਸੰਦ ਆਊਗੀ ਚੀਜ਼। ਤੇ ਮੂੰਹ ਮੱਥੇ ਦੀ ਚੰਗੀ ਆ, ਬਾਡੀ ਬਣਤਰ ਦੀ ਚੰਗੀ ਆ। ਇੱਕ ਇਹ ਵੀ ਗੱਲੋਂ ਘੱਟ ਨਹੀਂ ਹੈਗੀ ਵੀ ਕੱਦ ਕਾਠ ਵਾਲੇ ਪਾਸੇ ਵੀ ਪੂਰੀ ਆ, ਲੰਮੀ ਲੰਮੀ ਵੀ ਚੰਗੀ ਆ, ਠੀਕ ਆ ਜੀ।
ਲੰਮੀ ਲੰਮੀ ਬਹੁਤ ਜ਼ਿਆਦੀ ਨਾ, ਕੋਈ ਵਿਰਲਾ ਹੀ ਡੰਗਰ ਮਲ ਕੇ ਇਸ ਤਰ੍ਹਾਂ ਆਰਾਮ ਨਾਲ।
ਤੇ 70,000 ਵੀਰਾਂ ਦਾ ਵੀ ਦਵਾਂਗੇ ਤੇ 70,000 ਦੀ ਦੇਵਾਂਗੇ। ਮੁੱਲ ਚਾਹੇ ਕੁਛ ਵੀ ਕਰਨ ਨੂੰ 72 ਕਰਾ ਲਓ, 75 ਕਰਾ ਲਓ, ਠੀਕ ਆ, 70 ਦੀ। ਬਾਕੀ ਕੋਈ ਵੀ ਇੱਥੇ ਆਵੇ ਆਪਦੀ ਸਮਝ ਨਾਲ ਰੁਪਈਏ ਲਾਵੋ, ਕੋਈ ਉਹਦੇ 'ਚ ਗੁੱਸੇ ਵਾਲੀ ਗੱਲ ਨਹੀਂ ਗੀ।
ਕੋਈ ਨਹੀਂ, ਕੋਈ ਨਹੀਂ, ਉਹ ਤਾਂ ਆਪੋ ਆਪਣੀ ਸਮਝ ਕਰਨੀ ਹੈ ਹਰੇਕ ਨੂੰ।
ਤੇ ਬਿਲਕੁਲ ਜੀ, ਬਿਲਕੁਲ ਬਿਲਕੁਲ।
ਸੰਧੂ ਸਾਹਿਬ
ਤੇ ਇਹ ਪਸ਼ੂ ਅੱਜ ਵੀਰ ਸ਼ੇਰੇ ਦੇ ਕੋਲ ਦੋਸਤੋ 5 ਵਿਕਾਊ ਨੇ, ਠੀਕ ਹੈ ਜੀ। 2 ਮੱਝਾਂ ਝੋਟੀਆਂ ਆਪਾਂ ਜਿਹੜੀਆਂ ਤੁਹਾਨੂੰ ਇਹ ਦਿਖਾਤੀਆਂ ਨੇ। 77105 77,000 ਪੂਰਾ।
77,000। ਹਾਂਜੀ,
ਲਓ ਵੀ ਦੋਸਤੋ, 77105 ਤੇ 77,000 ਇਹ ਨੰਬਰ ਨੇ ਵੀਰ ਸ਼ੇਰੇ ਦੇ। ਨੰਬਰਾਂ ਤੇ ਤੁਸੀਂ ਕਾਲ ਕਰ ਲਿਓ, ਠੀਕ ਹੈ ਜੀ, ਵਧੇਰੇ ਗੱਲਬਾਤ ਕਰ ਲਿਓ। ਪਸ਼ੂ ਤੁਹਾਨੂੰ ਸਾਰੇ ਦਿਖਾਤੇ ਆ, ਜਿਹੜਾ ਵੀ ਫਿੱਟ ਫਾਟ ਬੈਠਾ ਹੋਊਗਾ, ਜਾਇਜ਼ ਰੇਟ ਭਾਅ ਪੜਤਾ ਤੁਹਾਨੂੰ ਲੱਗਾ ਹੋਊਗਾ, ਉਹਦੇ ਨਾਲ ਉਹਦੇ ਬਾਰੇ ਤੁਸੀਂ ਵਿਸ਼ੇਸ਼ ਤੌਰ ਤੇ ਗੱਲਬਾਤ ਕਰ ਲਿਓ। ਇਹ ਪਸ਼ੂ ਸੀ ਅੱਜ ਤੁਹਾਨੂੰ ਟੋਟਲ 5 ਦਿਖਾਉਣੇ। ਪਿੰਡ ਵਾਂ ਤੁਸੀਂ ਵਿਜ਼ਿਟ ਕਰਨੀ ਆ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵਾਂ ਪਿੰਡ ਦੋਸਤੋ ਇਹ ਸ਼ਿਬਾਜਪੁਰ ਦੇ ਬਿਲਕੁਲ ਲਾਗੇ ਆ ਤੇ ਕਮਾਲਪੁਰ ਪਿੰਡ ਵੀ ਥੋੜੀ ਦੂਰੀ ਤੇ ਆ, ਗਲਾਲੀਪੁਰ ਪਿੰਡ ਵੀ ਬਿਲਕੁਲ ਨਾਲ ਲੱਗਦਾ ਤੇ ਭਗਵਾਨਪੁਰਾ ਪਿੰਡ ਵੀ ਥੋੜੀ ਦੂਰੀ ਤੇ ਆ।
ਸ਼ਿਵਾਏ ਬਦਲ ਗਏ।
ਇਹਨਾਂ ਪਿੰਡਾਂ ਦੇ ਬਿਲਕੁਲ ਨਜ਼ਦੀਕ ਪਿੰਡ ਵਾਂ ਹੈਗਾ।
ਬੜੀ ਭੈਣ ਭਰਾਵਾਂ ਦੀ ਡਿਮਾਂਡ ਸੀ ਵੀਡੀਓ ਕਿੱਦਣ ਪਾਉਣੀ, ਵੀਡੀਓ ਕਿੱਦਣ ਪਾਉਣੀ, ਬੜੇ ਭੈਣ ਭਰਾਵਾਂ ਨੇ ਫੋਨ ਕੀਤੇ ਆ ਸੰਧੂ ਸਾਹਿਬ।
ਠੀਕ ਆ ਜੀ, ਠੀਕ ਆ,
ਆਪਾਂ ਨੂੰ ਹੁੰਦਾ ਵੀ ਥੋੜਾ ਜਿਹਾ ਫਿਰ ਤੁਰ ਕੇ ਸੁਥਰਾ ਮਾਲ ਲਈਏ ਤੇ ਸੁਥਰਾ ਹੀ ਵੇਚੀਏ।
ਬਿਲਕੁਲ ਵਿੱਚ ਗਏ ਸਵਾਦ ਹੀ ਵੀਰ ਫੇਰ ਆ, ਹਨਾ।
ਹਾਂਜੀ, ਹੁਣ ਤੁਸੀਂ ਮੰਨ ਲਓ ਪਸ਼ੂ ਵਿਖਾਤੇ ਆ, ਵੇਖੋ ਜਾਨਵਰ ਸਾਰੇ ਚੰਗੇ ਆ, ਸਾਫ ਸੁਥਰੇ ਆ, ਜੋ ਅੱਜ ਕੱਲ੍ਹ ਦਾ ਭਾਅ ਬਾਜ਼ਾਰ ਉਹਦੇ ਹਿਸਾਬ ਨਾਲ ਸਾਰੇ ਚੰਗੇ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਲੈ ਵੀ ਸ਼ੇਰੇ ਵੀਰ ਓਕੇ ਆ ਜੀ, ਠੀਕ ਹੈ ਭਰਾ।
ਹਾਂਜੀ।
ਲਓ ਦੋਸਤੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।